ਤੇ ਆਹ ਹਾਲ ਹੋਇਆ ਵੀ ਅੰਦਰ ਵੜ ਕੇ ਕੁੜੀ ਦੇ ਕੱਪੜੇ ਪਾੜ ਤੇ ਕੁੱਟਿਆ, ਮਾਰਕੁੱਟ ਕੀਤੀ ਔਰ ਉਸ ਤੋਂ ਬਾਅਦ ਇਸ ਪ੍ਰਸ਼ਾਸਨ ਨੇ ਉਲਟਾ ਇਹਨਾਂ ਦੇ ਉੱਪਰ, ਇਹਨਾਂ ਦੇ ਪਰਿਵਾਰ ਦੇ ਉੱਪਰ ਜਿਹੜੀ ਆ ਕਾਰਵਾਈ ਕਰਤੀ। ਤਾਂ ਹੁਣ ਤਾਂ ਮਾਤਾ ਰਾਣੀ ਦਾ ਹੀ ਸਹਾਰਾ ਹੈ, ਪ੍ਰਭੂ ਸ਼੍ਰੀ ਰਾਮਚੰਦਰ ਦਾ ਹੀ ਸਹਾਰਾ ਹੈ, ਰਾਮਨਵਮੀ ਆਉਣ ਵਾਲੀ ਹੈ, ਹੁਣ ਤਾਂ ਅਸੀਂ ਸਿਰਫ ਇੱਥੇ ਬੈਠ ਕੇ ਭਗਤੀ ਕਰਾਂਗੇ। ਇਸ ਤਰ੍ਹਾਂ ਸਿਲੰਡਰ ਭਰਨ ਦੀ ਫਰਜ਼ੀ, ਇਸ ਤਰ੍ਹਾਂ ਦਾ ਸਿਸਟਮ ਉਹਨਾਂ ਦਾ ਇਲੀਗਲ ਚੱਲ ਰਿਹਾ ਵੀ ਪੂਰੇ ਇਲਾਕੇ ਦੇ ਵਿੱਚ ਉਹ ਸਿਲੰਡਰ ਭਰ ਰਹੇ ਨੇ, ਉਹਨਾਂ ਦਾ ਪਰਿਵਾਰ ਹੀ ਸਿਲੰਡਰ ਭਰਦਾ ਹੈ ਤੇ ਅਸੀਂ ਪੁਲਿਸ ਨੂੰ ਕਈ ਵਾਰੀ ਕੰਪਲੇਂਟ ਦਿੱਤੀ ਲੇਕਿਨ ਨਹੀਂ ਕੁਝ ਹੋਇਆ।
सबने रोडे उठा उठा के मारे, हम बस बचाव करते रह गए। मेरी सिस्टर तब तक मारा मेरी सिस्टर को जब तक वो बेहोश नहीं हो गए।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਥਾਣਾ ਡਿਵੀਜ਼ਨ ਨੰਬਰ 7 ਬਾਹਰ ਧਰਨਾ ਲੱਗਿਆ। EWS colony ਦੇ ਵਿੱਚ ਲੜਾਈ ਹੋਈ ਸੀ। ਇਲਜ਼ਾਮ ਨੇ ਕਿ ਨਾਜਾਇਜ਼ ਤਰੀਕੇ ਨਾਲ ਸਿਲੰਡਰ ਭਰੇ ਜਾ ਰਹੇ ਸਨ, ਪਰ ਇਸ ਮਾਮਲੇ ਦੀ ਜਦੋਂ ਇੱਕ ਪਰਿਵਾਰ ਨੇ ਸ਼ਿਕਾਇਤ ਕੀਤੀ ਤਾਂ ਲੜਾਈ ਹੋ ਗਈ। ਇਲਜ਼ਾਮ ਨੇ ਕਿ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਪਰਿਵਾਰ ਦੇ ਮੈਂਬਰਾਂ ਨੂੰ ਜ਼ਖਮੀ ਕੀਤਾ ਗਿਆ।
सबने रोडे उठा उठा के मारे, हम बस बचाव करते रह गए। मेरी सिस्टर तब तक मारा मेरी सिस्टर को जब तक वो बेहोश नहीं हो गए।
आज कितने दिन हो गए मारे को?
आज पांचवा दिन हो गया जी।
अभी तक कोई कार्रवाई नहीं हुई।
कोई कार्रवाई नहीं। मेरी दीदी को सिविल अस्पताल ने PGI refer किया, हम PGI से लेके आए, वहाँ कोई सुनवाई नहीं। हमने कहा कि अपनी बहन को हम प्राइवेट दिखवा लेंगे पर मरने नहीं देंगे।
ਇਹਨਾਂ ਦਾ ਕਸੂਰ ਸਿਰਫ ਇਹ ਸੀ ਵੀ ਇਹਨਾਂ ਦੇ ਨਾਲ ਗੈਸ ਸਿਲੰਡਰ ਭਰਿਆ ਜਾਂਦਾ ਸੀ। ਉਹਦੀ ਜਦੋਂ ਕੰਪਲੇਂਟ ਜਿਹੜੀ ਹੈ ਇਹਨਾਂ ਨੇ ਦਿੱਤੀ ਪ੍ਰਸ਼ਾਸਨ ਨੂੰ ਤੇ ਆਹ ਹਾਲ ਹੋਇਆ ਵੀ ਅੰਦਰ ਵੜ ਕੇ ਕੁੜੀ ਦੇ ਕੱਪੜੇ ਪਾੜ ਤੇ ਕੁੱਟਿਆ, ਮਾਰਕੁੱਟ ਕੀਤੀ ਔਰ ਉਸ ਤੋਂ ਬਾਅਦ ਇਸ ਪ੍ਰਸ਼ਾਸਨ ਨੇ ਉਲਟਾ ਇਹਨਾਂ ਦੇ ਉੱਪਰ, ਇਹਨਾਂ ਦੇ ਪਰਿਵਾਰ ਦੇ ਉੱਪਰ ਜਿਹੜੀ ਆ ਕਾਰਵਾਈ ਕਰਤੀ। ਆਹ ਹਾਲਾਤ ਨੇ 7 ਨੰਬਰ ਡਿਵੀਜ਼ਨ ਦੇ, ਐਸੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਹੋਏ ਹੈ ਵੀ ਦਿਲ ਕਰਦਾ ਹੁਣ ਤਾਂ ਮਾਤਾ ਰਾਣੀ ਦਾ ਹੀ ਸਹਾਰਾ ਹੈ, ਪ੍ਰਭੂ ਸ਼੍ਰੀ ਰਾਮਚੰਦਰ ਦਾ ਹੀ ਸਹਾਰਾ ਹੈ, ਰਾਮਨਵਮੀ ਆਉਣ ਵਾਲੀ ਹੈ, ਹੁਣ ਤਾਂ ਅਸੀਂ ਸਿਰਫ ਇੱਥੇ ਬੈਠ ਕੇ ਭਗਤੀ ਕਰਾਂਗੇ, ਕੋਸ਼ਿਸ਼ ਕਰਾਂਗੇ ਇੱਥੇ ਮੰਦਿਰ ਬਣਾ ਦਈਏ, ਉੱਥੇ ਅੱਗੇ ਮੱਥਾ ਟੇਕ ਜਾ ਕਰਾਂਗੇ। ਅੰਦਰ ਹੁਣ ਕੰਪਲੇਂਟ ਲਿਖਾਉਣ ਦਾ ਕੋਈ ਫਾਇਦਾ ਨਹੀਂ ਹੈ।
ਸਰ, ਕਿਹੜੀ ਥਾਂ ਦਾ ਮਸਲਾ ਜਿੱਥੇ ਗੈਸ ਭਰਦਾ ਸੀ? EWS colony 'ਚ
EWS colony ਬਿਲਕੁਲ ਦੀਵੇ ਥੱਲੇ ਹਨੇਰਾ, ਜੇ ਪੈਦਲ ਜਾਓਗੇ 3 ਮਿੰਟ।
ਤੇ ਇਹਨਾਂ ਨੂੰ ਕਿਹਨਾਂ ਨੇ ਮਾਰਿਆ ਸੀਗਾ?
ਸਿਲੰਡਰ ਭਰਦੇ।
ਜਿਹੜੇ ਗੈਸ ਸਿਲੰਡਰ ਭਰਦੇ ਆ, ਜਿਹੜੇ ਗੈਸ ਸਿਲੰਡਰ ਭਰਦੇ ਆ, ਉਹਨਾਂ ਨੇ ਕੁੱਟਿਆ, ਅੰਦਰ ਵੜ ਕੇ ਕੁੱਟਿਆ, ਇੱਜ਼ਤ
ਅੱਛਾ,
ਉਹ ਲੇਡੀ ਜਿਹੜੀ ਸਿਲੰਡਰ ਭਰਦੀ ਉਹ।
ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ।
ਇਸ ਤਰ੍ਹਾਂ ਸਿਲੰਡਰ ਭਰਨ ਦੀ ਫਰਜ਼ੀ, ਇਸ ਤਰ੍ਹਾਂ ਦਾ ਸਿਸਟਮ ਉਹਨਾਂ ਦਾ ਇਲੀਗਲ ਚੱਲ ਰਿਹਾ ਵੀ ਪੂਰੇ ਇਲਾਕੇ ਦੇ ਵਿੱਚ ਉਹ ਸਿਲੰਡਰ ਭਰ ਰਹੇ ਨੇ, ਉਹਨਾਂ ਦਾ ਪਰਿਵਾਰ ਹੀ ਸਿਲੰਡਰ ਭਰਦਾ ਹੈ ਤੇ ਅਸੀਂ ਪੁਲਿਸ ਨੂੰ ਕਈ ਵਾਰੀ ਕੰਪਲੇਂਟ ਦਿੱਤੀ ਲੇਕਿਨ ਨਹੀਂ ਕੁਝ ਹੋਇਆ।
ਅੱਜ ਤੁਸੀਂ ਇੱਥੇ ਆਏ ਹੋ ਤੇ ਕੀ ਕਰਨ ਆਏ ਹੋ ਇੱਥੇ?
ਅਸੀਂ ਕਹਿ ਰਹੇ ਜੀ ਕਾਰਵਾਈ ਕਰੋ, ਕੁੜੀ ਦੇ ਕੱਪੜੇ ਪਾੜੇ, 354 452 ਘਰ ਦੇ ਵਿੱਚ ਆਏ ਆ ਉਹ ਤੇ ਕਹਿੰਦੇ ਕੋਈ ਗੱਲ ਨਹੀਂ ਜੀ, ਡਿਪਟੀ ਸਾਹਿਬ ਤਾਂ ਗੱਲ ਕਰਦੇ ਆ। ਸਵੇਰ ਦੀ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਆ।
ਦੋਨਾਂ ਧਿਰਾਂ ਦੀ ਲੜਾਈ ਹੋਈ ਸੀਗੀ। ਮੌਕੇ 'ਤੇ ਐਸਆਈ ਜਗਦੀਸ਼ ਰਾਜ ਗਿਆ ਸੀਗਾ, ਸਾਰਾ ਦੇਖ ਕੇ ਉਸੇ ਟਾਈਮ ਹੀ ਦੋਨਾਂ ਦੀ ਲੜਾਈ ਤੇ ਦੋਨਾਂ ਦੇ ਕ੍ਰਾਸ ਕੇਸ ਦਰਜ ਹੈ ਆਲਰੇਡੀ ਹੀ 2, 3, 4 ਦਿਨ ਪਹਿਲਾਂ ਦਾ। ਹੁਣ ਇਹ ਕਹਿ ਰਹੇ ਨੇ ਵੀ ਸਾਡੇ ਨਾਲ ਇਦਾਂ ਲੇਡੀ ਨੂੰ ਕੁੱਟਮਾਰ ਹੋਈ, ਅੰਦਰ ਵੜ ਕੇ ਹੋਈ ਹੈ। ਉਹ ਸਾਰਾ ਮੌਕਾ ਅਸੀਂ ਦੇਖ ਆਏ ਹਾਂ। ਮੌਕਾ ਵੇਖ ਕੇ ਸੀਨੀਅਰ ਅਫਸਰ ਨਾਲ ਡਿਸਕਸ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਕਰ ਦਾਂਗੇ।
ਲੜਾਈ ਦਾ ਕਾਰਨ ਕੀ ਸੀ ਜੀ?
ਕੋਈ ਇਹਨਾਂ ਦੇ ਆਪਸੀ ਉਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਪਈ ਇਹਨਾਂ ਦੇ ਆਪਸੀ,
ਸਰ, ਉਹ ਤਾਂ ਕਹਿੰਦੇ ਸਿਲੰਡਰ ਭਰਦੇ ਨੇ, ਇਹਨਾਂ ਨੇ ਕੰਪਲੇਂਟ ਲਿਖਾਈ ਤਾਂ ਸਰ, 4 ਦਿਨ ਪਹਿਲਾਂ ਵੀ ਉਹਨਾਂ ਦੀ।
ਪਰ ਮੌਕੇ ਤੇ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ। ਜੋ ਲੜਾਈ ਬਾਰੇ ਮੈਨੂੰ ਪਤਾ ਹੈ, ਜੋ ਆਪਾਂ ਲੜਾਈ ਬਾਰੇ ਜੋ ਉਹਨਾਂ ਨੂੰ ਦੱਸ ਆਪਣਾ ਜੋ ਹੈਗੀ ਸੀ ਆਲਰੇਡੀ ਪਹਿਲਾਂ FIR ਦਰਜ ਕੀਤੀ ਹੋਈ ਹੈ।
ਠੀਕ ਹੈ ਸਰ, ਅੱਜ ਫਿਰ ਇਹ ਬੈਠੇ ਨੇ ਬਾਹਰ।
ਇਹਨਾਂ ਨੇ ਕਿਹਾ ਜੀ ਹੁਣ ਸਾਨੂੰ ਵੀ ਆਹ ਗੱਲ ਸਭ ਕੁਛ ਕਹਿ ਰਹੇ ਨੇ ਵੀ ਅੰਦਰ ਵੜ ਕੇ ਹੋਈ ਹੈ ਜਾਂ ਲੇਡੀ ਨਾਲ ਵੀ ਕੱਪੜੇ ਪਾੜਨ ਦੀ, ਉਹ ਅਸੀਂ ਮੌਕਾ ਦੇਖ ਆਏ ਹਾਂ, ਉਹਦੇ ਮੁਤਾਬਕ ਸੀਨੀਅਰ ਅਫਸਰ ਨਾਲ ਸਲਾਹ ਧਿਆਨ 'ਚ ਲਿਆ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੋਈ ਕਰ ਦਿੱਤੀ।